ਮੇਰਾ ਸ਼ੁਭ ਨਾਮ ਹੈ ਜੀ ਸੁਖਵਿੰਦਰ ਸਿੰਘ। ਮੈਂ ਕੋਟਲੀ ਸੂਰਤ ਮੱਲੀ ਦਾ ਸਰਪੰਚ ਹਾਂ ਜੀ। ਮੇਰੇ ਨਾਲ ਕੋਟਲੀ ਸੂਰਤ ਭਿੱਟੇਵੱਟ ਦੇ ਸਰਪੰਚ ਨੇ ਜੀ ਵਿਸ਼ਪਾਲ ਸਿੰਘ ਜੀ। ਠੀਕ ਹੈ ਜੀ। ਇਹ ਮਸਲਾ ਸੀ ਜੀ, ਇਹ ਖਾਲੀ ਜਗ੍ਹਾ ਸੀ ਸਾਡੇ ਕੋਲ ਪੰਚਾਇਤ ਦੀ। ਠੀਕ ਹੈ ਜੀ। ਅਸੀਂ ਇੱਥੇ ਜੋ ਪੰਚਾਇਤ ਦੀ ਆਮਦਨ ਲਈ, ਪਿੰਡ ਦੀ ਆਮਦਨ ਲਈ ਦੁਕਾਨਾਂ ਬਣਾਉਂਦੇ ਪਏ ਸੀ। ਠੀਕ ਹੈ ਜੀ। ਇਹਦੇ ਚੱਕਰ 'ਚ ਜੀ ਕੁਝ ਬੰਦਿਆਂ ਨੇ, ਗੁਰਮੇਜ ਸਿੰਘ ਸਾਡੇ ਪਿੰਡ ਦਿਆਂ ਨੇ ਜੀ, ਉਹਨਾਂ ਨੇ ਬੰਦਿਆਂ ਨੇ ਇਤਰਾਜ਼ ਕੀਤਾ ਜੀ, ਜਿਹੜੀ ਜਗ੍ਹਾ ਦੇ ਵਿੱਚ ਦੁਕਾਨਾਂ ਬਣਦੀਆਂ ਪਈਆਂ ਜੀ, ਉਹ ਨਜਾਇਜ਼ ਸਾਡੀ ਜਗ੍ਹਾ ਵਾ ਜੀ। ਠੀਕ ਹੈ ਜੀ। ਉਹਨਾਂ ਨੇ ਇੱਥੋਂ ਜਾ ਕੇ ਜੀ ਐਸਸੀ ਕਮਿਸ਼ਨ ਸਾਹਿਬ ਦੇ ਪੇਸ਼ ਹੋਏ ਆ ਜੀ, ਚੇਅਰਮੈਨ ਗੜੀ ਸਾਹਿਬ ਜੀ ਦੀ। ਠੀਕ ਹੈ ਜੀ। ਸਾਨੂੰ ਵੀ ਬੁਲਾਇਆ ਗਿਆ। ਠੀਕ ਹੈ ਜੀ। ਅਸੀਂ ਕਿਹਾ ਵੀ ਇਹ ਜਗ੍ਹਾ ਜਿਹੜੀ ਆ ਪੰਚਾਇਤ ਦੀ ਆ ਜੀ, ਇਹਦੇ ਨਜਾਇਜ਼ ਕਬਜ਼ੇ ਹੋ ਰਹੇ ਆ। ਠੀਕ ਹੈ ਜੀ। ਅਸੀਂ ਇਸ ਕਰਕੇ ਜਿਹੜੀ ਆ ਇੱਥੇ ਦੁਕਾਨਾਂ ਬਣਾ ਰਹੇ ਸੀ ਪਿੰਡ ਦੀ ਆਮਦਨ ਵਧਾਉਣ। ਠੀਕ ਹੈ ਜੀ। ਉਹਨਾਂ ਨੇ ਚਲੋ ਮਾਲ ਮਹਿਕਮੇ ਨੂੰ ਨੋਟਿਸ ਕੀਤਾ। ਠੀਕ ਹੈ ਜੀ। ਉਹਨਾਂ ਨੇ ਕਿਹਾ, ਇਹਨਾਂ ਦੀ ਵੀ ਸੁਣੀ ਗਈ, ਸਾਡੀ ਵੀ ਸੁਣੀ ਗਈ, ਗੁਰਮੀਤ ਸਿੰਘ ਦੀ ਵੀ ਸੁਣੀ ਗਈ। ਉਹਨਾਂ ਨੇ ਕਿਹਾ ਵੀ ਚਲੋ ਇਹਦੀ ਨਿਸ਼ਾਨਦੇਹੀ ਕਰਾਓ, ਇਹ ਜਗ੍ਹਾ ਕਿਹਦੇ ਅੰਦਰ ਆਉਂਦੀ ਹੈ। ਅੱਜ ਜੀ ਸਾਰਾ ਪ੍ਰਸ਼ਾਸਨ ਜਿਹੜਾ ਹੀ ਆਇਆ ਸੀ। ਠੀਕ ਹੈ ਜੀ। ਨਿਸ਼ਾਨਦੇਹੀ ਹੋਈ ਆ। ਠੀਕ ਹੈ ਜੀ। ਨਿਸ਼ਾਨਦੇਹੀ ਜਿਹੜੀ ਕੀਤੀ ਆ, ਸਾਰਿਆਂ ਮੋਹਤਬਰਾਂ ਦੇ ਵਿੱਚ ਖਲੋਤਿਆਂ ਇਹ ਗੱਲ ਹੋ ਗਈ ਆ ਵੀ ਜਿਹੜਾ 3 ਕਨਾਲਾਂ, 3 ਮਰਲੇ, 3 ਸਾਈਆਂ ਜਗ੍ਹਾ ਜਿਹੜੀ ਆ ਉਹ ਪੰਚਾਇਤ ਦੀ ਆ ਜੀ। ਇਸ ਜਗ੍ਹਾ ਦਾ ਪਹਿਲਾਂ ਵੀ ਮਸਲਾ ਚੱਲਦਾ ਪਿਆ ਸੀ, ਅੱਜ ਤੋਂ ਕੋਈ 16-17 ਸਾਲ ਪਹਿਲਾਂ ਕੁਝ ਕਲੋਨੀ ਵਾਲਿਆਂ ਨੇ ਇੱਥੇ ਨਜਾਇਜ਼ ਕਬਜ਼ਾ ਕੀਤਾ ਸੀ। ਉਦੋਂ ਵੀ ਸਾਡੇ ਪਿੰਡ ਵਾਲਿਆਂ ਜਿਹੜਾ ਸੀ ਇਹ ਸਾਡੇ ਪਿੰਡ ਨੇ ਰਲ ਕੇ, ਠੀਕ ਹੈ ਜੀ, ਉਦੋਂ ਮੌਕੇ ਦੇ ਸਰਪੰਚ ਹੈਗੇ ਜੀ ਸਰਦਾਰ ਬਚਨ ਸਿੰਘ ਜੀ। ਠੀਕ ਹੈ ਜੀ। ਉਹਨਾਂ ਜਿਹੜਾ ਸੀ ਕੇਸ ਪਾ ਕੇ ਇਹ ਜਗ੍ਹਾ ਬਚਾਈ ਸੀ। ਠੀਕ ਹੈ ਜੀ। ਹੁਣ ਵੀ ਉਹਨਾਂ ਦੀ ਹੀ ਜਿਹੜੀ ਇਸ ਜਗ੍ਹਾ ਤੇ ਅੱਖ ਸੀ। ਠੀਕ ਹੈ ਜੀ। ਅਸੀਂ ਇਹ ਜਿਹੜੀ ਪਿੰਡ ਦੀ ਪ੍ਰਾਪਰਟੀ ਆ, ਪਿੰਡ ਕੋਲ ਹੀ ਰੱਖਣਾ ਚਾਹੁੰਦੇ ਆ। ਠੀਕ ਆ ਜੀ। ਠੀਕ ਹੈ ਜੀ। ਸਾਰਿਆਂ ਵੱਡੇ ਅਫਸਰ ਵੀ ਆਏ ਆ। ਠੀਕ ਹੈ। ਤਹਿਸੀਲਦਾਰ ਸਾਹਿਬ ਆਏ ਆ, ਸੈਕਟਰੀ ਜੀ ਆਏ ਆ, ਗਦੌਰ ਜੀ ਆਏ, ਪਟਵਾਰੀ ਜੀ ਆਏ, ਸਾਰਿਆਂ ਬੁਲਾਇਆ, ਮੀਡੀਆ ਵੀ ਆਇਆ ਵਾ। ਠੀਕ ਹੈ ਜੀ। ਸਾਰਿਆਂ ਬੁਲਾਇਆ ਵੀ ਤੁਸੀਂ ਆਪਣਾ ਜਿਹੜਾ ਆਣ ਕੇ ਪੱਖ ਦਿਓ, ਤੁਸੀਂ ਉੱਥੇ ਸ਼ਿਕਾਇਤ ਕੀਤੀ ਆ, ਸ਼ਿਕਾਇਤਕਰਤਾ ਤੇ ਇਹ ਆ ਜੀ, ਤੇ ਪਰ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਜੀ। ਇਹ ਖਾਲੀ ਜਗ੍ਹਾ ਵਾ ਸਾਰੀ ਜੀ, ਜਿੱਥੇ ਅਸੀਂ ਬਣਾਉਂਦੇ ਪਏ ਸੀ, ਜੇ ਮਾਰਕੀਟ ਬਣਾ ਰਹੇ ਆ। ਜੇ ਨਾ ਮਾਰਕੀਟ ਬਣਾਈਏ ਤੇ ਇਹਦਾ ਨਜਾਇਜ਼ ਕਬਜ਼ਾ ਹੋ ਜਾਣਾ ਜੀ। ਇਦਾਂ ਹੀ ਪਿੰਡ 'ਚ ਹੋਰ ਵੀ ਕਾਫੀ ਜਗ੍ਹਾ ਸੀ ਜਿਹੜੀਆਂ ਖਾਲੀ ਪਈਆਂ ਸੀ, ਉਹ ਅਸੀਂ ਛਡਾਈਆਂ। ਅਸੀਂ ਕਿਸੇ ਦਾ ਜਿਹੜਾ ਘਰ ਆ ਜਾਂ ਉਹਦੇ ਬੰਨੇ ਵਾਲੇ ਢੋਣ ਬੰਨੇ ਨਹੀਂ ਹੋਏ ਜੀ। ਅਸੀਂ ਖਾਲੀ ਜਗ੍ਹਾ ਵਾ ਜਿਹੜੀ ਉਹ ਸਾਂਭਦੇ ਪਏ, ਬਸ ਇਹਦੇ ਤੇ ਨਜਾਇਜ਼ ਕਬਜ਼ਾ ਨਾ ਹੋਏ।
ਰੋਸ਼ਨ ਲਾਲ।
ਸਰ, ਅੱਜ ਨਿਸ਼ਾਨਦੇਹੀ ਹੋ ਰਹੀ ਹੈ ਪਿੰਡ ਕੋਟਲੀ ਸੂਰਤ ਮੱਲੀ ਵੱਲੋਂ, ਇਹ ਕੀ ਕਹਿਣਾ ਚਾਹੋਗੇ ਜੀ ਅੱਜ?
ਇਹ ਵੇਖੋ ਜੀ, ਐਸਸੀ ਕਮਿਸ਼ਨ ਚੰਡੀਗੜ੍ਹ ਇਹਨਾਂ ਕੇਸ ਪਾਇਆ ਸੀਗਾ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਇਹ ਗੁਰਮੇਜ ਸਿੰਘ ਹੋਣੀ ਜਿਹੜੇ।
ਜੀ ਜੀ।
ਹਾਂ, ਇਹ ਵੀ ਉੱਥੇ ਪੇਸ਼ ਹੋਏ ਨੇ, ਅਸੀਂ ਵੀ ਗਏ ਆ ਉੱਥੇ। ਐਸਸੀ ਸਾਹਿਬ ਨੇ ਕਿਹਾ ਵੀ ਇਹਦੀ ਨਿਸ਼ਾਨਦੇਹੀ ਕੀਤੀ ਜਾਵੇ, ਜੋ ਕਾਗਜ਼ ਬੋਲਣਗੇ ਉਹਦੇ ਆਧਾਰ ਤੇ ਫੈਸਲਾ ਕੀਤਾ ਜਾਵੇਗਾ। ਉਹਦੇ ਸਬੰਧ ਵਿੱਚ ਅੱਜ ਜਿਹੜੀ ਇੱਥੇ ਨਿਸ਼ਾਨਦੇਹੀ ਕੀਤੀ ਗਈ ਹੈ, ਇਹਦੀ ਜਿਹੜੀ ਵੀ ਰਿਪੋਰਟ ਬਣੇਗੀ ਉਹ ਆਪਾਂ ਉਹਨਾਂ ਨੂੰ ਪੇਸ਼ ਕਰਾਂਗੇ, ਜੋ ਹੁਕਮ ਦੇਣਗੇ ਉਹ।